ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਪਿੰਡ ਘਨੌੜ ਜੱਟਾਂ ਵਿਖੇ ਅੱਜ ਤਿੰਨ ਗੁਰੂ ਸਾਹਿਬਾਨਾਂ ਦੀ ਯਾਦ ਵਿੱਚ ਭਾਈ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ ਦੇ, ਭਾਈ ਸਤੀ ਦਾਸ ਜੀ ਦੇ, ਭਾਈ ਦਿਆਲਾ ਜੀ ਦੇ 350 ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਲੜੀ ਤਹਿਤ ਅੱਜ ਬੀਜੇਪੀ ਆਗੂ ਮਨਿੰਦਰ ਸਿੰਘ ਕਪਿਆਲ ਅਤੇ ਜੀਤ ਸਿੰਘ ਕਪਿਆਲ ਪਿੰਡ ਘਨੌੜੇ ਜੱਟਾਂ ਵਿਖੇ ਤਿੰਨ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਇਤਿਹਾਸਕ ਗੁਰਦੁਆਰਾ ਸ਼੍ਰੀ ਘਨੌੜ ਸਾਹਿਬ ਗੁਰੂ ਘਰ ਵਿਖੇ ਮੁੱਖ ਸੇਵਾਦਾਰ ਬਾਬਾ ਦਰਸ਼ਨ ਸਿੰਘ ਜੀ ਦੀ ਸਹਿਯੋਗ ਦੇ ਨਾਲ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਅਖੰਡ ਪਾਠ ਸਾਹਿਬ ਦੇ ਇਸ ਤੇ ਭੋਗ ਪਾਏ ਗਏ। ਇਸ ਮੌਕੇ ਤੇ ਸੰਤ ਬਾਬਾ ਹਰਦੀਪ ਸਿੰਘ ਜੀ ਟਿੱਬੇ ਵਾਲੇ ਦੇ ਦੀਵਾਨ ਸਜਾਏ ਗਏ। ਰਾਗੀ ਭਾਈ ਬਹਾਦਰ ਸਿੰਘ ਖਾਲਸਾ ਵੱਲੋਂ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਇਸ ਮੌਕੇ ਤੇ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਸੰਬੋਧਨ ਕਰਦਿਆਂ ਕਿਹਾ ਕਿ ਬੀਜੇਪੀ ਵੱਲੋਂ ਇਹਨਾਂ ਗੁਰਮਤਿ ਸਮਾਗਮਾਂ ਰਾਹੀਂ ਵਾਹਿਗੁਰੂ ਜੀ ਦੇ ਅੱਗੇ ਪੰਜਾਬ ਦੀ ਚੜ੍ਹਦੀ ਕਲਾ ਤੇ ਭਾਈਚਾਰਕ ਏਕਤਾ ਮਜ਼ਬੂਤ ਕਰਨ ਲਈ ਅਰਦਾਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਤੇ ਕੁਰਬਾਨੀਆਂ ਬਾਰੇ ਨਵੀਂ ਪੀੜ੍ਹੀ ਨੂੰ ਜਾਗਰੂਕ ਕਰਨਾ ਪੰਜਾਬ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਦੂਜਿਆਂ ਲਈ ਆਪਣਾ ਆਪ ਕੁਰਬਾਨ ਕਰਨਾ ਮਨੁੱਖਤਾ ਤੇ ਸਾਰੇ ਸਮਾਜ ਤੇ ਸਾਰੇ ਦੇਸ਼ ਨੂੰ ਜੋੜਨ ਦਾ ਇੱਕ ਵੱਡਾ ਸੰਦੇਸ਼ ਹੈ। ਇਸ ਮੌਕੇ ਉਹਨਾਂ ਨੇ ਸਾਹਿਬਾਨ ਉਪਦੇਸ਼ ਮੰਨਣ ਨੂੰ ਕਿਹਾ ਤੇ ਗੁਰੂ ਸਾਹਿਬਾਨ ਨੂੰ ਬਲੀਦਾਨ ਭੁਲਾਇਆ ਨਹੀਂ ਜਾ ਸਕਦਾ। ਜਿਹੜੇ ਲੋਕ ਆਪਣੇ ਜੜ੍ਹਾਂ ਤੇ ਆਪਣੇ ਵਿਰਸੇ ਤੋਂ ਦੂਰ ਚਲੇ ਜਾਂਦੇ ਹਨ, ਉਹ ਪੁਰਖਾਂ ਨੂੰ ਯਾਦ ਨਹੀਂ ਕਰਦੇ, ਉਹ ਹੌਲੀ ਹੌਲੀ ਸਮਾਜ ਖਤਮ ਹੋ ਜਾਂਦਾ ਹੈ। ਇਸ ਸਮਾਗਮ ਦੌਰਾਨ ਅਸ਼ਵਨੀ ਸ਼ਰਮਾ ਦੇ ਨਾਲ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਘਨੌੜਾ ਸਾਹਿਬ, ਬਾਬਾ ਸਤਨਾਮ ਸਿੰਘ ਜੀ ਸਰਹਾਲੀ ਸਾਹਿਬ, ਬਾਬਾ ਮੇਜਰ ਸਿੰਘ ਜੀ ਹਜੂਰ ਸਾਹਿਬ ਵਾਲੇ, ਬਾਬਾ ਰਣਜੋਤ ਸਿੰਘ ਜੀ, ਬਾਬਾ ਰਮਨਜੋਤ ਸਿੰਘ ਬਡਰੁੱਖਾਂ, ਬਾਬਾ ਬੰਦਾ ਬਹਾਦਰ ਸਿੰਘ ਸੁਨਾਮ ਵਾਲੇ ਤੇ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਬੀਜੇਪੀ ਦੇ ਮੀਤ ਪ੍ਰਧਾਨ ਅਰਵਿੰਦ ਖੰਨਾ ਅਤੇ ਇਸ ਮੌਕੇ ਤੇ ਸੁਭਾਸ਼ ਸ਼ਰਮਾ ਜੀ ਅਤੇ ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਦਮਨ ਥਿੰਦ ਬਾਜਵਾ, ਹੌਬੀ ਧਾਲੀਵਾਲ, ਮੈਡਮ ਹਰਪਿੰਦਰ ਕੌਰ ਮੋਹਾਲੀ ਅਤੇ ਇਸ ਮੌਕੇ ਤੇ ਇਕਬਾਲਜੀਤ ਸਿੰਘ ਪੂਨੀਆ ਅਤੇ ਬਰਿੰਦਰ ਪਨਵਾ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਜਿੱਥੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਬਕਾ ਪ੍ਰਧਾਨ ਜੀਤ ਸਿੰਘ ਅਤੇ ਅਰੁਣ ਪ੍ਰੋਫੈਸਰ ਜੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਗਤਾਂ ਬੈਠੀਆਂ ਹਨ ਅਤੇ ਇਸ ਮੌਕੇ ਤੇ ਅਸ਼ਵਨੀ ਸ਼ਰਮਾ ਜੀ ਬੈਠੇ ਨਜ਼ਰ ਆ ਰਹੇ ਹਨ ਤੇ ਮਨਿੰਦਰ ਕਪਿਆਲ ਦੇ ਨਾਲ ਬੈਠੇ ਨਜ਼ਰ ਆ ਰਹੇ ਨੇ ਤੇ ਅਰੁਣ ਪ੍ਰੋਫੈਸਰ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ।
ਸ਼ਹੀਦ ਹੋਣ ਵਾਸਤੇ ਆਪ ਜਾਓ।
ਅਤੇ ਇਸ ਮੌਕੇ ਤੇ ਰਜਿੰਦਰ ਸਿੰਗਲਾ ਜੀ
ਉਹਨਾਂ ਨੇ
ਵੀ ਪਹੁੰਚੇ ਹੋਏ ਸਨ। ਤਸਵੀਰਾਂ ਵੀ ਦੇਖ ਸਕਦੇ ਹੋ, ਗੁਰਦੁਆਰਾ ਸ਼੍ਰੀ ਘਨੌੜ ਸਾਹਿਬ, ਟੱਲ ਘਨੌੜ ਸਾਹਿਬ ਵਿਖੇ ਪਹੁੰਚੇ ਹੋਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ। ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਅਸ਼ਵਨੀ ਸ਼ਰਮਾ ਤੇ ਮਨਜਿੰਦਰ ਸਿੰਘ ਕਪਿਆਲ।
ਸਾਡੀ ਬਾਂਹ ਪਕੜੋ, ਸਾਡਾ ਧਰਮ ਖਤਰੇ 'ਚ ਹੈ।
ਮਹਾਰਾਜ ਨੇ ਕਹਿ ਦਿੱਤਾ ਸੀ, ਜਾਓ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ, ਜੇ ਸਿੱਖਾਂ ਦਾ ਗੁਰੂ ਗੁਰੂ ਤੇਗ ਬਹਾਦਰ ਨੂੰ ਤੁਸੀਂ ਇਸਲਾਮ ਕਬੂਲ ਕਰਾ ਲਓਗੇ ਨਾ, ਆਪ ਹੀ ਬਣ ਜਾਣਗੇ। ਆਖੋ ਸਤਨਾਮ। ਇਹ ਮੈਸੇਜ ਬੜਾ ਚੰਗਾ ਲੱਗਿਆ ਉਹਨੂੰ ਔਰੰਗਜ਼ੇਬ ਨੂੰ ਵੀ ਹੋਰ ਮੈਨੂੰ ਕੀ ਚਾਹੀਦਾ ਹੈ। ਉਹਨਾਂ ਨੂੰ ਮੈਂ ਇਹ ਜੋਤ ਆ ਗੁਰੂ ਨਾਨਕ ਦੀ, ਇਹ ਇਲਾਹੀ ਨੂਰ ਆ, ਅਕਾਲ ਪੁਰਖ ਦੀ ਜੋਤ ਆ, ਐਵੇਂ ਨਹੀਂ ਹੈ। ਪਤਾ ਨਹੀਂ ਸੀ ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਆਹ ਉਹਨਾਂ ਦੀਆਂ ਸ਼ਹਾਦਤਾਂ ਨੂੰ ਅਸੀਂ ਕਿੰਨਾ ਵੀ ਸਜਦਾ ਕਰੀਏ, ਫਿਰ ਅਸੀਂ ਗੋਦ ਲੈ ਲਿਆ। ਆਖੋ ਸਤਨਾਮ। ਰੰਗਰੇਟਾ ਗੁਰੂ ਕਾ ਬੇਟਾ, ਐਵੇਂ ਨਹੀਂ ਕਿਹਾ ਛੱਡ ਦੇ ਖਹਿੜਾ ਗੁਰੂ ਦਾ, ਆਰੇ ਨਾਲ ਚੀਰ ਦਿਆਂਗੇ। ਕਹਿੰਦਾ ਕੋਈ ਗੱਲ ਨਹੀਂ, ਅੱਜ ਹੋਵੇ ਭਾਵੇਂ ਕੱਲ੍ਹ ਹੋਵੇ, ਜਦ ਸੀਸ ਤੇ ਆਰਾ ਚੱਲੇਗਾ ਮੇਰਾ ਮੁਖ ਗੁਰਾਂ ਦੇ। ਦੱਸੋ ਪੂਰੀ ਕਰਾਂਗੇ? ਕਹਿੰਦੇ ਜਦੋਂ ਸੀਸ ਤੇ ਆਰਾ ਚੱਲੇਗਾ ਬੁਲਾ ਰਹੇ। ਸੱਚ ਕਹੂੰ ਸੁਣ ਲੇਹੁ ਸਭੈ।
ਬੁਲਾਰਿਆਂ ਨੂੰ, ਜਿੰਨੇ ਵੀ ਬੁਲਾਰਿਆਂ ਨੇ ਹੁਣ ਬੋਲਣਾ ਹੈ, ਸੰਗਤ ਦਾ ਧੰਨਵਾਦ ਕਰਨਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਗੁਰਮਤਿ ਅਨੁਸਾਰ ਬੋਲੀਏ। ਕਿਸੇ ਵੀ ਕੋਈ ਸਿਆਸੀ ਗੱਲ, ਕੋਈ ਰਾਜਨੀਤਿਕ ਗੱਲ ਆਪਾਂ ਨਾ ਕਰੀਏ। ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਹਾਂ, ਸੰਗਤ ਦੇ ਰੂਪ ਵਿੱਚ ਆਏ ਹਾਂ। ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ। ਸੋ ਇਸ ਕਰਕੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਬੁਲਾਰਿਆਂ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਹੈ ਖਾਸ ਕਰਕੇ ਕਿ ਆਪਾਂ ਗੁਰਮਤਿ ਅਨੁਸਾਰ ਭਾਸ਼ਣ ਦਈਏ, ਬੋਲੀਏ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰੀਏ। ਤੇ ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਦੇ ਜਾਣੂ ਕਰਵਾਈਏ ਸੰਗਤਾਂ ਨੂੰ, ਜਿਹੜਾ ਸਾਡਾ ਮੇਨ ਮਕਸਦ ਹੈ। ਕਰਕੇ ਇਹੀ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਸੀ ਕਿ ਆਪਾਂ ਜੋ ਵੀ ਮਾਈਕ ਦੇ ਵਿੱਚ ਬੋਲਣਾ ਹੈ, ਉਹ ਗੁਰਮਤਿ ਅਨੁਸਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਦੇ ਸੰਬੰਧ ਵਿੱਚ ਹੀ ਬੋਲਿਆ ਜਾਵੇ। ਬੁਲਾਓ ਫਤਿਹ।
ਨਹੀਂ ਸਹਾਈ। ਜਿੱਥੇ ਵੀ ਤੁਸੀਂ ਹੋ, ਕੋਈ ਸਰਵਿਸ ਕਰ ਰਹੇ ਹੈ, ਕੋਈ ਖੇਤ ਦੇ ਵਿੱਚ ਹੈ, ਦੇਸ਼ 'ਚ ਹੈ, ਵਿਦੇਸ਼ ਦੇ ਵਿੱਚ ਹੈ, ਜਿੱਥੇ ਵੀ ਤੁਸੀਂ ਯਾਦ ਕਰੋਗੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਗਿਆਨੀ ਦੇ ਉੱਤੇ ਕਿਰਪਾ ਹੈ। ਪਿਆਰਿਓ, ਇਸ ਸ਼ਹੀਦੀ ਸ਼ਤਾਬਦੀ ਦੇ ਉੱਤੇ ਇਹਨਾਂ ਪਰਿਵਾਰਾਂ ਨੂੰ ਸੇਵਾ ਕਰਨ ਦਾ ਸੁਭਾਗ ਸਮਾਂ ਮਿਲਿਆ। ਮੈਂ ਸੰਗਤ ਦੇ ਸਮੇਂ ਤੋਂ ਇਹਨਾਂ ਦੇ ਮਨ ਦੀ ਚਾਹਨਾ ਸੀ ਵੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ।
ਭਾਈ ਮਨਿੰਦਰ ਸਿੰਘ ਜੀ, ਇੱਕ ਸੇਵਾ ਕਰੀਏ ਬੜੇ ਪਿਆਰ ਨਾਲ, ਸਤਿਕਾਰ ਦੇ ਨਾਲ, ਬਾਬਾ ਦਰਸ਼ਨ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ ਜਿੱਥੇ ਅਖੰਡ ਪਾਠ ਸਾਹਿਬ ਕਰਾਏ। ਸਾਧੂ ਸੰਤ ਮਹਾਤਮਾ ਤੁਸੀਂ ਦੇਖਿਆ ਕੱਲ੍ਹ ਤੋਂ ਲਗਾਤਾਰ ਆ ਰਹੇ ਨੇ। ਸੰਗਤ ਜੀ, ਰਾਜਨੀਤਿਕ ਲੀਡਰ ਸਾਹਿਬਾਨ ਆ ਰਹੇ ਨੇ, ਸ਼੍ਰੀ ਅਰਵਿੰਦ ਖੰਨਾ ਜੀ ਬੈਠੇ ਨੇ, ਭਾਜਪਾ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ। ਸੰਗਤ ਜੀ, ਭਾਜਪਾ ਦੀ ਵੱਡੀ ਲੀਡਰਸ਼ਿਪ ਹੈ, ਸਰਦਾਰ ਗੁਰਤੇਜ ਸਿੰਘ ਧਨੇੜੀ, ਮੈਂ ਜੇ ਨਾਂ ਲੈਣ ਲੱਗਿਆ, ਗਿਆਨੀ ਜੀ ਨੇ ਵੈਰਾਗਮਈ। ਸੰਗਤ ਜੀ, ਗੁਰੂ ਅੱਜ ਵੀ ਸਹਾਈ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੋ ਵੀ ਉਹਨਾਂ ਨੂੰ ਯਾਦ ਕਰਦਾ, ਸਭ ਥਾਈਂ ਹੋਏ ਸਹਾਈ। ਅਰਦਾਸ ਕਰਕੇ ਦੇ ਸੋ ਨਿਹਾਲ। ਅਗਲੀ ਬੇਨਤੀ।
ਗੁਰੂ ਦਾ ਸ਼ਹੀਦੀ ਦਿਹਾੜਾ ਰਹੇ ਹਾਂ ਤੇ ਫਤਿਹ ਦਾ ਜਵਾਬ ਇੰਨੀ ਠੰਡ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਲ ਬਖਸ਼ਿਆ, ਉਸ ਗੱਲ ਦੇ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਧੰਨਵਾਦ। ਸਮੁੱਚੀ ਸੰਗਤ, ਕਿਉਂਕਿ ਸਟੇਜ ਸੈਕਟਰੀ ਸਾਹਿਬ ਨੇ ਕਿਹਾ ਕਿ ਸਮੇਂ ਦੀ ਧਿਆਨ ਰੱਖਿਓ, ਮੈਂ ਬਿਲਕੁਲ 5-4 ਮਿੰਟ ਲਵਾਂਗਾ, ਪਰ ਸਟੇਜ ਸੈਕਟਰੀ ਸੰਸਾਰ ਦੇ ਵਿੱਚ ਇੱਕ ਵਿਲੱਖਣ ਜਿਹੜੀ ਸ਼ਹੀਦੀ, ਕਿਸੇ ਧਰਮ ਦੀ ਸੁਤੰਤਰਤਾ ਲਈ ਸ਼ਹੀਦੀ ਦਿੱਤੀ, ਦੇਸ਼ ਕੌਮ ਦੀ ਰੱਖਿਆ ਦੇ ਲਈ ਸ਼ਹੀਦੀ ਦਿੱਤੀ, ਐਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਤਿੰਨ ਸਿੱਖ ਭਾਈ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਜਦੋਂ ਤੁਸੀਂ ਕਈ ਵਾਰ ਤਸਵੀਰਾਂ ਵੇਖਦੇ ਹੋਵੋਗੇ ਤੇ ਸੀਸ ਤੋਂ ਆਰਾ ਜਦੋਂ ਚੱਲ ਰਿਹਾ ਹੈ, ਅੱਧਾ ਧੜ ਇੱਧਰ ਤੇ ਅੱਧਾ ਧੜ ਇੱਧਰ ਹੋ ਰਿਹਾ ਹੈ, ਕਦੇ ਆਪਣੇ ਮਨ 'ਚ ਸੋਚ ਕੇ ਵੇਖਿਓ, ਸਾਡੀ ਚੀਚੀ ਸਾਹਿਬ ਸ਼ਬਦਾਂ 'ਚ ਲਿਖ ਕੇ ਗਏ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੈਂ ਆਮ ਤੌਰ ਤੇ ਐਗਜ਼ਾਮਪਲ ਦੇਣਾ ਹੁੰਦਾ, ਹਵਾ ਨੂੰ ਗੁਰੂ ਦੇ ਸਮਾਨ ਦਰਜਾ ਦਿੱਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਤੇ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਅਸੀਂ ਪਟਾਕੇ ਚਲਾ ਚਲਾ ਕੇ ਉਸ ਗੁਰੂ ਦਾ ਹਾਲ ਕੀ ਕਰ ਰਹੇ ਹਾਂ, ਕਿ ਕਿੱਧਰ ਨੂੰ ਜਾ ਰਹੇ ਹਾਂ ਅਸੀਂ, ਕਿਸ ਕਿਸ ਸੋਚ ਦੇ ਨਾਲ ਅਸੀਂ ਕਿੱਧਰ ਨੂੰ ਤੁਰ ਰਹੇ ਹਾਂ। ਸੋ ਇਹਨਾਂ ਸਾਰੀਆਂ ਗੱਲਾਂ ਨੂੰ, ਅੱਜ ਦਾ ਇਹ ਸਮਾਗਮ ਬਹੁਤ ਵੱਡਾ ਸਮਾਗਮ, ਸੰਗਤ ਜੁੜੀ ਹੋਈ ਹੈ, ਸੰਗਤ ਬਖਸ਼ਣਹਾਰ ਵੀ ਹੈ। ਇਹਨਾਂ ਸਮਾਗਮਾਂ ਦੇ ਵਿੱਚ ਸਮਾਜ ਬਾਰੇ, ਆਉਣ ਵਾਲੇ ਸਮੇਂ ਬਾਰੇ ਚਿੰਤਨ ਤੇ ਚਿੰਤਾ ਕਰਨਾ ਸਾਡਾ ਫਰਜ਼ ਹੈ। ਸੋ ਤੁਸੀਂ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਿਰ ਪਾਓ, ਬਹੁਤ ਵੱਡੀ ਬਖਸ਼ਿਸ਼ ਹੈ। ਸੋ ਆਓ, ਸਰਦਾਰ ਹਰਪਾਲ ਸਿੰਘ ਜੀ, ਸਰਪੰਚ ਪਿੰਡ ਕਪਿਆਲ, ਉਹਨਾਂ ਵੱਲੋਂ ਦਾਮਨ ਸਿੰਘ ਬਾਜਵਾ ਜੀ ਦਾ ਸਨਮਾਨ।
ਬੋਲੇ ਸੋ ਨਿਹਾਲ।
ਇੱਧਰ ਦੇਖੋ ਸਾਹਮਣੇ।
ਇਕੱਤਰਿਤ ਹੋਏ ਹਾਂ ਔਰ ਇਹ 350 ਸਾਲ ਸ਼ਹੀਦੀ ਸ਼ਤਾਬਦੀ ਸਾਰੇ ਵਿਸ਼ਵ ਵਿੱਚ, ਸਾਰੇ ਦੇਸ਼ ਵਿੱਚ, ਸਾਰੇ ਪੰਜਾਬ ਵਿੱਚ ਮਨਾਈ ਜਾ ਰਹੀ ਹੈ। ਔਰ ਮੈਂ ਸਮਝਦੀ ਹਾਂ ਕਿ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਰਾ ਚੀਮਾ ਜੀ ਨੇ ਗੱਲ ਕੀਤੀ ਕਿ ਵਾਕਈ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ ਹੈ ਸਾਡੇ ਦੋਨੋਂ ਹੀ ਭਰਾ ਮਨਿੰਦਰ ਜੀ ਤੇ ਜੀਤ ਜੀ ਤੇ, ਜਿਹੜਾ ਇਸ ਪਵਿੱਤਰ ਧਰਤੀ ਜਿਸ ਨੂੰ ਤਿੰਨ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਨੇ, ਇਸ ਪਵਿੱਤਰ ਧਰਤੀ ਤੇ ਵੀ ਅਸੀਂ ਉਹ 350 ਸਾਲਾ ਮਨਾਇਆ ਹੈ। ਸੰਗਤ ਇੱਥੇ ਐਡੀ ਵੱਡੀ ਗਿਣਤੀ 'ਚ ਪਹੁੰਚੀ। ਸੋ ਜਿੱਥੇ ਮੈਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਦੋਨੋਂ ਔਰ ਉਹਨਾਂ ਦੇ ਬਲੀਦਾਨ ਨੂੰ ਯਾਦ ਨਾ ਕਰੀਏ, ਪਰਮਾਤਮਾ ਸਾਨੂੰ ਇੰਨਾ ਕੁ ਬਲ ਤੇ ਸਦਬੁੱਧੀ ਬਖਸ਼ਣ ਕਿ ਅਸੀਂ ਉਹਨਾਂ ਦੇ ਜੋ ਜੀਵਨ ਜਿਸ ਤਰੀਕੇ ਉਹਨਾਂ ਨੇ ਬਤੀਤ ਕੀਤਾ, ਜੋ ਉਹਨਾਂ ਦੇ ਜੀਵਨ ਬਤੀਤ ਕਰਨ ਦੇ ਅਸੂਲ ਸਨ, ਜੋ ਅਸੂਲ ਉਹਨਾਂ ਨੇ ਜੋ ਦਿਸ਼ਾ ਨਿਰਦੇਸ਼, ਜੋ ਰਸਤਾ ਸਾਨੂੰ ਵਿਖਾਇਆ, ਉਸ ਨੂੰ ਆਪਦੇ ਜੀਵਨ ਵਿੱਚ ਵੀ ਅਸੀਂ ਅਪਣਾਈਏ ਔਰ ਪਰਮਾਤਮਾ ਸਾਡੇ ਤੇ ਇੰਨੀ ਕੁ ਮਿਹਰ ਕਰੇ ਕਿ ਅਸੀਂ ਉਹਨਾਂ ਦੇ ਸਾਹਸ, ਉਹਨਾਂ ਦੇ ਬਲੀਦਾਨ, ਉਹਨਾਂ ਦੀ ਜੋ ਤਪ ਸੀਗਾ, ਜੋ ਸਹਿਜਤਾ ਸੀਗੀ, ਜੋ ਸੱਚਾਈ ਦੇ ਰਸਤੇ ਤੇ ਚੱਲਣ ਦਾ ਜੋ ਸਾਹਸ ਸੀਗਾ, ਉਸ ਨੂੰ ਅਸੀਂ ਵੀ ਕਿਤੇ ਨਾ ਕਿਤੇ ਆਪਣੇ ਜੀਵਨ 'ਚ ਅਪਣਾ ਸਕੀਏ ਔਰ ਉਹਨਾਂ ਦੇ ਦਿਖਾਏ ਰਸਤੇ ਤੇ ਚੱਲ ਸਕੀਏ। ਇੰਨਾ ਹੀ ਕਹਿੰਦੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਸਰਦਾਰ ਹਰਪਾਲ ਸਿੰਘ ਜੀ ਵੱਲੋਂ ਬੋਲੇ ਸੋ ਨਿਹਾਲ।
ਮੇਰੇ ਖਿਆਲ ਸੈਕਟਰੀ ਸਾਹਿਬ ਨੇ, ਚੀਮਾ ਸਾਹਿਬ ਨੇ ਜੋ ਗੱਲਾਂ ਦੱਸਣੀ ਸੀ, ਦੱਸ ਹੀ ਦਿੱਤੀਆਂ। ਪਰ ਮੇਰੇ ਖਿਆਲ ਨਾਲ ਗੁਰੂ ਤੇਗ ਬਹਾਦਰ ਜੀ ਬਾਰੇ ਆਪਾਂ ਸਾਰੇ ਸਭ ਕੁਝ ਜਾਣਦੇ ਹੀ ਹਾਂ। ਮੈਂ ਜੀਤ ਜੀ ਦਾ, ਮਨਿੰਦਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇਸ 350 ਸਾਲ ਦਾ ਜੋ ਸ਼ਹੀਦੀ ਦਿਵਸ ਆਪਾਂ ਮਨਾ ਰਹੇ ਹਾਂ ਇੱਥੇ, ਮੈਨੂੰ ਵੀ ਇੱਥੇ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ ਹੈ। ਮੈਂ ਕਈ ਚੀਜ਼ਾਂ ਕਹਿਣਾ ਚਾਹੁੰਦਾ ਸੀ, ਪਰ ਮੈਨੂੰ ਲੱਗਦਾ ਕਿ ਅੱਜ ਉਹ ਮੈਂ ਨਹੀਂ ਕਹਾਂਗਾ। ਮੈਂ ਇਹਨਾਂ ਗੁਰੂ ਮਹਾਰਾਜ ਸਾਹਮਣੇ ਅੱਗੇ ਅਰਦਾਸ ਕਰਦਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਔਰ ਸਾਡੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਹਾਂਜੀ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ, ਉਹਨਾਂ ਨੂੰ ਬੇਨਤੀ ਹੈ, ਬੋਲੇ ਜਾ ਰਿਹਾ ਹੈ, ਬੋਲੇ ਸੋ, ਉਹਨਾਂ ਨੂੰ ਬੇਨਤੀ ਹੈ। ਚਲੋ ਇਹ ਵੱਡਿਆਂ ਦਾ ਬੜੇ ਧਿਆਨ ਨਾਲ, ਭਾਵੇਂ ਰਾਗੀ ਸਿੰਘਾਂ ਦਾ ਕੀਰਤਨ ਇਹਨਾਂ ਦੇ ਵਿੱਚ ਪੂਰਾ ਇਹਨਾਂ ਨੇ ਐਨ ਧਿਆਨ ਦੇ ਨਾਲ ਇੱਕ ਇੱਕ ਵਚਨ ਸੁਣਿਆ ਹੈ। ਸੋ ਮੇਰੀ ਬੇਨਤੀ ਮਨਿੰਦਰ ਸਿੰਘ ਜੀ, ਸਰਦਾਰ ਜੀਤ ਸਿੰਘ ਜੀ, ਸਰਪੰਚ ਸਾਹਿਬ ਸਰਦਾਰ ਹਰਪਾਲ ਸਿੰਘ ਜੀ, ਬੋਲੇ ਸੋ ਨਿਹਾਲ ਜੀ, ਬੋਲੇ ਸੋ ਨਿਹਾਲ ਨਿਹਾਲ। ਪ੍ਰਧਾਨ ਜੀ, ਸਰਪੰਚ ਸਾਹਿਬ ਨਾਲ ਕਰਾਓ ਫੋਟੋ। ਨੇ ਬੋਲੇ ਸੋ।
ਜਿੰਦਰ ਜੀ, ਅੱਜ ਅਸ਼ਵਨੀ ਸ਼ਰਮਾ ਜੀ ਆਏ ਸੀ 350 ਸਾਲਾ ਸ਼ਤਾਬਦੀ ਸਮਰਪਿਤ, ਕੀ ਕਹੋਗੇ?
ਅੱਜ ਅਸੀਂ ਗੁਰੂ ਘਰ ਘਨੌੜ ਸਾਹਿਬ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ, ਜਿੱਥੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਆਪਣੀ ਪਾਰਟੀ ਵੱਲੋਂ ਤੇ ਮੈਂ, ਮੇਰਾ ਛੋਟਾ ਭਰਾ ਜੀਤ ਕਪਿਆਲ ਵੱਲੋਂ, ਕਮਲ ਜੀ, ਸਾਡੀ ਸਾਰੀ ਟੀਮ ਵੱਲੋਂ ਅਸੀਂ ਇੱਕ ਅਖੰਡ ਪਾਠ ਸਾਹਿਬ ਪ੍ਰਕਾਸ਼ ਜਿਹੜਾ ਉਰੇ ਕਰਾਇਆ ਸੀ। ਉਹਦੇ ਉੱਤੇ ਵਿਸ਼ੇਸ਼ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ, ਸੂਬਾ ਮੀਤ ਪ੍ਰਧਾਨ ਸਰਦਾਰ ਬਿਕਰਮਜੀਤ ਸਿੰਘ ਚੀਮਾ ਜੀ, ਸੁਭਾਸ਼ ਸ਼ਰਮਾ ਜੀ, ਅਰਵਿੰਦ ਖੰਨਾ ਜੀ ਤੇ ਸਾਡੇ ਵੱਡੇ ਭਰਾ ਹੌਬੀ ਧਾਲੀਵਾਲ ਜੀ, ਜਿਹੜੇ ਵਿਸ਼ੇਸ਼ ਤੌਰ ਦੇ ਵਿੱਚ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ। ਵੱਡੀਆਂ ਵੱਡੀਆਂ ਪੰਜਾਬ ਦੀਆਂ ਸੰਤ ਮਹਾਨ ਹਸਤੀਆਂ, ਕੀਰਤਨ ਦਰਬਾਰ ਹੋਏ ਆ, ਦੀਵਾਨ ਲੱਗੇ ਨੇ। ਪਿਛਲੇ 2 ਦਿਨਾਂ ਦੇ ਤੋਂ ਦੀਵਾਨ ਜਿਹੜੇ ਨੇ ਇੱਥੇ ਲਗਾਤਾਰ ਲੱਗ ਰਹੇ ਨੇ। ਲੋਕਾਂ ਦੇ ਵਿੱਚ ਉਤਸ਼ਾਹ, ਲੋਕਾਂ ਦੇ ਵਿੱਚ ਖੁਸ਼ੀ ਆ। ਬਾਬਾ ਦਰਸ਼ਨ ਸਿੰਘ ਜੀ ਖਾਲਸਾ, ਜੋ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦਾ ਪੂਰਾ ਆਸ਼ੀਰਵਾਦ ਆ। ਅੱਜ ਸਾਡੇ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਸਾਰੀਆਂ ਇਸ ਗੱਲ ਨੂੰ ਲੈ ਕੇ ਖੁਸ਼ ਹੋਈਆਂ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਬਦਨਾਮ ਕਰਦੇ ਰਹਿੰਦੇ ਆ, ਅੱਜ ਉਹ ਆ ਕੇ ਇੱਥੇ ਲੋਕਾਂ ਦੇ ਵਿੱਚ ਖੜ੍ਹੇ ਨੇ। ਜਿਹੜਾ ਗੁਰੂ ਸਾਹਿਬ ਦਾ ਸ਼ਹੀਦੀ ਸਮਾਗਮ ਆ, ਪੂਰੇ ਦੇਸ਼ ਦੇ ਵਿੱਚ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਸਾਰੀਆਂ ਸਟੇਟਾਂ ਦੇ ਵਿੱਚ ਮਨਾਇਆ ਜਾ ਰਿਹਾ। ਇੱਕ ਛੋਟੀ ਜਿਹੀ ਸੇਵਾ ਮਹਾਰਾਜ ਨੇ ਸਾਤੋਂ ਵੀ ਲਈ ਆ, ਪਰਮਾਤਮਾ ਨੇ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਸੇਵਾ ਬਖਸ਼ੀ ਆ, ਜਿਹੜੀ ਸੇਵਾ ਅਸੀਂ ਅੱਜ ਨਿਭਾਈ ਆ। ਮੈਂ ਸਮੁੱਚੀ ਸੰਗਤ ਦਾ, ਇਲਾਕੇ ਦੀ ਸੰਗਤ ਦਾ, ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਦਾ, ਅਸ਼ਵਨੀ ਸ਼ਰਮਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਡੇ ਹਾਜ਼ਰੀ ਲਵਾਈ ਆ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜਿੰਦਰ ਜੀ ਨੇ ਪ੍ਰੋਗਰਾਮ ਰੱਖਿਆ ਸੀ ਗੁਰੂ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਗੁਰੂ ਘਰ ਚ ਆ ਕੇ ਮੱਥਾ ਟੇਕਣ ਦਾ ਮੌਕਾ ਮਿਲਿਆ ਔਰ ਕੱਲ੍ਹ ਭਾਰਤੀ ਜਨਤਾ ਪਾਰਟੀ ਨੇ ਖਾਲਸੇ ਦੀ ਸਿਰਜਣਾ ਵਾਲੀ ਧਰਤੀ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ ਹੈ, ਉਹਨੂੰ ਮਨਾਉਣ ਦਾ ਸ਼ੁਰੂਆਤ ਕੀਤੀ ਹੈ ਔਰ ਪੂਰਾ ਸਾਲ ਬੀਜੇਪੀ ਕਾਰਜਕ੍ਰਮ ਕਰੇਗੀ। ਔਰ ਉਹਦੇ ਹੀ ਤਹਿਤ ਮਨਿੰਦਰ ਸਿੰਘ ਜੀ ਨੇ ਔਰ ਸੰਗਰੂਰ 1 ਦੇ ਸਾਰੇ ਕਾਰਜਕਰਤਾ ਨੇ, ਅਜੀਤ ਨੇ, ਇਹਨਾਂ ਦੇ ਸਭ ਨੇਤਾਵਾਂ ਨੇ ਮਿਲ ਕੇ ਅੱਜ ਜ਼ਿਲ੍ਹੇ ਦਾ ਕਾਰਜਕ੍ਰਮ ਕਰਾਇਆ ਹੈ। ਔਰ ਗੁਰੂ ਜੀ ਦੇ ਬਲੀਦਾਨ ਨੂੰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਬਲੀਦਾਨ ਨੂੰ ਅੱਜ ਅਸੀਂ ਸਾਰਿਆਂ ਨੇ ਨਮਨ ਕੀਤਾ ਹੈ। ਔਰ ਜਿਸ ਕਾਰਨ ਉਹਨਾਂ ਨੇ ਬਲੀਦਾਨ ਦਿੱਤਾ ਹੈ, ਉਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਮਾਜ ਨੂੰ ਜੋੜਨ ਲਈ, ਦੂਸਰੇ ਦੇ ਧਰਮ ਦੀ ਰਾਖੀ ਲਈ। ਇੱਕ ਬੜਾ ਸਿੱਧਾ ਜਿਹਾ ਸੰਦੇਸ਼ ਹੈ, ਉਹ ਬਲੀਦਾਨ ਮਨੁੱਖਤਾ ਲਈ ਹੋਇਆ ਹੈ, ਧਰਮ ਦੀ ਰਾਖੀ ਲਈ ਹੋਇਆ, ਦੇਸ਼ ਲਈ ਹੋਇਆ ਹੈ। ਔਰ ਅੱਜ ਵੀ ਉਹ ਉਤਨਾ ਹੀ ਪ੍ਰਸੰਗਿਕ ਹੈ ਜਿੰਨਾ 350 ਸਾਲ ਪਹਿਲਾਂ ਸੀ। ਇਸ ਕਰਕੇ ਆਓ ਮਿਲ ਕੇ ਪੰਜਾਬ ਚੜ੍ਹਦੀ ਕਲਾ 'ਚ ਰਹੇ, ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਏ, ਪੰਜਾਬ ਦੀ ਗੂੰਜ ਪੂਰੇ ਹਿੰਦੁਸਤਾਨ 'ਚ ਨਹੀਂ ਦੁਨੀਆ ਤੱਕ ਜਾਏ ਅੱਛਾਈ ਦੇ ਮਾਮਲੇ 'ਚ। ਔਰ ਪੰਜਾਬ ਖਾਲਸਾ ਦੀ ਧਰਤੀ ਹੈ, ਸਿਰਜਣ ਦੀ ਧਰਤੀ ਹੈ, ਇੱਥੋਂ ਖਾਲਸ ਲੋਕ ਹੀ ਨਿਕਲਣ ਔਰ ਉਹ ਦੂਜਿਆਂ ਦੀ ਵੀ ਰਾਖੀ ਕਰਨ ਔਰ ਆਪਣੀ ਵੀ ਰਾਖੀ ਕਰਨ।
ਪ੍ਰਧਾਨ ਜੀ, ਤੁਸੀਂ ਇੱਕ ਗੱਲ ਬਹੁਤ ਵੱਡੀ ਕੀਤੀ ਸੀ ਕਿ ਹਰ ਵਾਰ ਦੇ ਵਿੱਚ ਨਸ਼ਿਆਂ ਦੀ, ਕਿ ਜੇ ਆਪਾਂ ਗੁਰੂਆਂ ਦੇ ਉਪਦੇਸ਼ 'ਤੇ ਚੱਲੀਏ ਤਾਂ ਨਸ਼ੇ ਖਤਮ ਹੋ ਸਕਦੇ ਨੇ।
ਬੀਜੇਪੀ ਨੂੰ ਅੱਗੇ ਦੇਖਿਆ ਜਾਂਦਾ ਵੀ
ਪੰਜਾਬ ਦੇ ਵਿੱਚ ਨਸ਼ੇ ਦਾ ਬੋਲਬਾਲਾ।
ਐਸਾ ਕਿ ਅੱਜ ਮੈਂ ਸਿਰਫ ਧਾਰਮਿਕ ਕਾਰਜਕ੍ਰਮ ਹੈ, 350 ਸਾਲਾ ਸ਼ਹੀਦੀ ਦਿਵਸ ਦੇ ਤਹਿਤ ਕਾਰਜਕ੍ਰਮ ਹੋ ਰਹੇ ਨੇ। ਇਹਦੇ 'ਚ ਮੈਂ ਕੋਈ ਪੋਲੀਟੀਕਲ ਬਿਆਨ ਨਹੀਂ ਦੇਣਾ, ਕੇਵਲ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ, ਉਹਨਾਂ ਦੇ ਦੱਸੇ ਰਸਤੇ ਤੇ ਚੱਲੀਏ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਮਹਾਰਾਜ ਜੀ ਅੱਗੇ ਅਸੀਂ ਜਿਹੜੀ ਪ੍ਰਾਰਥਨਾ ਕੀਤੀ, ਉਹਨੂੰ ਪੂਰਾ
ਕੀ ਬਿਆਨ ਹੈ ਪੰਜਾਬ।